ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਆ ਤੇ ਹਰੇਕ ਮਹੀਨੇ ਦੀ ਇਹ 23 ਤਰੀਕ ਨੂੰ ਮੰਡੀ ਲੱਗਦੀ ਹੈਗੀ। ਮੱਝਾਂ ਗਾਵਾਂ ਬਰਾਬਰ ਮਾਤਰਾ ਦੇ ਵਿੱਚ ਆਉਂਦੀਆਂ ਤੇ ਸਪੈਸ਼ਲ ਇਸ ਮੰਡੀ ਦੇ ਉੱਤੇ ਨਾ ਵੱਛੀਆਂ, ਛੋਟੀਆਂ ਹੀਫਰ ਵੱਛੀਆਂ, ਗੱਭਣ, ਮਤਲਬ ਕਿ ਪ੍ਰੈਗਨੈਂਟ, ਨਾਨ ਪ੍ਰੈਗਨੈਂਟ, ਖੀਰੀਆਂ, ਦੋਂਦੀਆਂ, ਹਰੇਕ ਤਰ੍ਹਾਂ ਦੀ ਮਤਲਬ ਵੱਛੀ, HF, jersey, cross, Sahiwal, ਮਤਲਬ ਕਿ ਜਿਸ ਤਰ੍ਹਾਂ ਦੀ ਵੀ ਤੁਹਾਨੂੰ ਵੱਛੀ ਚਾਹੀਦੀ ਆ, ਛੋਟੀ ਵੱਡੀ ਉਮਰ ਦੀ, ਬਰੀਡ ਵਾਲੀ, ਕ੍ਰੋਸ ਦੇ ਵਿੱਚ ਹਰੇਕ ਤਰ੍ਹਾਂ ਦੀ ਵੱਛੀ ਤੁਹਾਨੂੰ ਇੱਥੋਂ ਮਿਲ ਜੂਗੀ। ਤੇ ਤੁਸੀਂ ਇੱਥੇ ਮੰਡੀ ਦੇ ਉੱਤੇ ਆ ਕੇ ਤੇ ਵੱਛੀਆਂ ਖਰੀਦ ਸਕਦੇ ਹੋਗੇ। ਬਾਕੀ ਮੱਝਾਂ ਗਾਵਾਂ ਵੀ ਬਹੁਤ ਹੁੰਦੀਆਂ ਗੀਆਂ, ਟੌਪ ਤੋਂ ਟੌਪ ਦਾ ਮਾਲ ਹੁੰਦਾ ਗਾ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਆਪਾਂ, ਤੇ ਵੀਡੀਓ ਦੇ ਵਿੱਚ ਮੱਝਾਂ ਤੇ ਗਾਵਾਂ ਆਪਾਂ ਮਿਕਸ ਮਾਲ ਤੁਹਾਨੂੰ ਆਪਾਂ ਦਿਖਾਉਣੇ ਆਂਗੇ। ਤੇ ਵੱਛੀਆਂ ਦੀ ਸਪੈਸ਼ਲ ਵੀਡੀਓ ਬਣੀ ਹੋਈ ਹੈਗੀ, ਉਹ ਵੀ ਤੁਸੀਂ ਆਪਣੇ ਚੈਨਲ ਉੱਤੇ ਜਾ ਕੇ ਦੇਖ ਸਕਦੇ ਹੋ, ਫੇਸਬੁੱਕ ਤੇ ਵੀ ਤੇ YouTube ਤੇ ਵੀ। ਤੇ ਆਜੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਆਪਾਂ, ਸ਼ੇਅਰ ਕਰ ਦਿਓ।
ਲਓ ਜੀ, ਤੁਹਾਨੂੰ ਜਗਰਾਵਾਂ ਮੰਡੀ ਦੀ ਆਹ ਮੱਝ ਦਿਖਾ ਰਹੇ ਹਾਂ। ਪਹਿਲੀ ਮੱਝ ਤੁਸੀਂ ਕਰੋ ਚੈੱਕ ਤੇ ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਥਣ ਹਵਾਨਾ ਬਹੁਤ ਸੋਹਣਾ ਲੱਗਿਆ, ਕੱਦ ਕਾਠ ਦੀ ਵੀ ਠੀਕ ਆ ਗਈ। ਤੇ ਕੱਦ ਕਾਠ ਦੀ ਬੇਲ ਬੂਲ ਤੁਸੀਂ ਦੇਖ ਸਕਦੇ ਹੋ ਤੇ ਸਿੰਗਾਂ ਦੀ ਕੁਆਲਿਟੀ ਦੇਖੋ। ਤੇ ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਵੱਡੇ ਸਿੰਗ ਨੇ, ਖੁੱਲੇ ਸਿੰਗ ਨੇ, ਪਰ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਾਡੀ ਢਾਂਚਾ ਦੇਖ ਸਕਦੇ ਹੋ। ਦੇਖੋ ਕਰਾ ਥਣ ਹਵਾਨਾ, ਦੇਖੋ ਕਰਾ ਥਣ ਹਵਾਨਾ, ਤੁਹਾਨੂੰ ਫੇਰ ਦਿਖਾ ਦਿੰਦੇ ਆ ਕੇਰਾਂ। ਤੇ ਲਵਾਂਗੇ ਡਿਟੇਲ ਬਾਈ ਹੁਣਾਂ ਤੋਂ ਸਾਰੀ। ਤੇ ਬਾਈ ਹੁਣੀ ਤਿੰਨ ਮੱਝਾਂ ਤੇ ਦੋ ਗਾਵਾਂ ਲੈ ਕੇ ਆਏ ਨੇ ਤੇ ਸਾਰੀ ਡਿਟੇਲ ਲਵਾਂਗੇ। ਮੱਝ ਤੁਹਾਨੂੰ ਕੇਰਾਂ ਤੋਰ ਕੇ ਦਿਖਾਤੀ। ਦੇਖੋ ਕਰਾ ਬਾਡੀ ਢਾਂਚਾ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਪਿੱਠ ਪੁੜੇ ਦੀ ਠੀਕ ਠਾਕ ਆ ਤੇ ਸੂਈ ਹੋਈ ਆ ਮੱਝ। ਤੇ ਬਾਕੀ ਡਿਟੇਲ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਲਓ ਬਈ, ਆਹ ਮੱਝ ਦੂਜੀ ਆ ਤੇ ਤਿੰਨੇ ਮੱਝਾਂ ਦੀ ਤੇ ਆਪਾਂ ਇਕੱਠੀ ਡਿਟੇਲ ਲਵਾਂਗੇ। ਪਹਿਲਾਂ ਤੁਹਾਨੂੰ ਮੱਝਾਂ ਚਲਾ ਕੇ ਦਿਖਾ ਦਈਏ। ਤੇ ਦੇਖੋ ਕਰਾ ਬਾਈ ਕਹਿੰਦਾ ਜੋੜਾ ਹੀ ਤੋਰ ਦਿੰਦੇ ਆ ਫੇਰ। ਤੇ ਦੇਖੋ, ਆਹ ਪਹਿਲੀ ਤੁਹਾਨੂੰ ਦਿਖਾਤੀ, ਦੂਜੀ ਆ ਥਣ ਹਵਾਨਾ ਦੇਖੋ, ਹਵਾਨਾ ਬਹੁਤ ਸੋਹਣਾ ਲੱਗਿਆ ਹੈਗਾ, ਵਧੀਆ ਬਿੱਥੀ ਵਾਲੇ ਥਣ ਲੱਗੇ ਨੇ ਤੇ ਪਿੱਠ ਪੁੜੇ ਦੀ ਬਹੁਤ ਚੌੜੀ ਆ ਗਈ। ਤੇ ਇਹ ਵੀ ਖੁੱਲੇ ਸਿੰਗਾਂ ਦੀ ਆ, ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀਆਂ ਦੋਨਾਂ ਦੀਆਂ ਦੇਖ ਸਕਦੇ ਹੋ। ਦੇਖੋ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਦੋਨਾਂ ਦੀ। ਤੇ ਇੱਕ ਆਹ ਮੱਝ ਪਿੱਛੇ ਆਉਂਦੀ ਆ, ਆਹ ਮੱਝ ਤੀਜੀ ਆ। ਤੁਸੀਂ ਆਹ ਦੇਖ ਸਕਦੇ ਹੋ, ਇੱਕ ਆਹ ਮੱਝ ਤੁਸੀਂ ਦੇਖ ਸਕਦੇ ਹੋ, ਆਹ ਤੀਜੀ ਮੱਝ ਆ ਇਹਨਾਂ ਦੀ। ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਮੱਝ ਹੋਰ ਹੀ ਪਾਸੇ ਵੜ ਗਈ, ਉਹ ਬੱਚੇ ਦਾ ਕਰ ਜਾਂਦੀ ਆ।
ਬਸ ਬਸ।
ਤੇ ਤੇ ਇਹਦਾ ਉਰੇ ਹੀ ਖੜ ਗਈਆਂ। ਇਹ ਥੋੜਾ ਉਲਟ ਹੋ ਗਿਆ ਕੰਮ ਬਾਈ, ਉਹ ਹੋਰ ਸੈੱਟ 'ਚ ਵੜ ਗਈਆਂ। ਤੁਸੀਂ ਦੇਖ ਸਕਦੇ ਹੋ। ਤੇ ਇਹ ਵੀ ਖੁੱਲੇ ਸਿੰਗਾਂ ਦੀ ਆ। ਤੇ ਥਣ ਤੁਸੀਂ ਹਵਾਨਾ ਦੀ ਇਹਦਾ ਵੀ ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਦਵਾਂਗੇ ਤਿੰਨੇ ਡਿਟੇਲ ਲੈ ਕੇ, ਕੀ ਰਿਕਾਰਡ ਆ ਬਾਈ ਉਹਨਾਂ ਤੋਂ ਸਾਰਾ ਪੁੱਛਾਂਗੇ। ਤੇ ਤਿੰਨੇ ਮੱਝਾਂ ਸੂਈਆਂ ਹੋਈਆਂ ਨੇ। ਪਹਿਲਾਂ ਤਿੰਨੇ ਮੱਝਾਂ ਦੀ ਆਪਾਂ ਡਿਟੇਲ ਲੈ ਲਈ ਆ ਬਾਈ ਉਹਨਾਂ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ, ਆਪਾਂ ਅੱਜ ਕਿੰਨੇ ਪਸ਼ੂ ਲੈ ਕੇ ਆਏ ਆ?
ਚਾਰ ਪਸ਼ੂ ਜੀ।
ਚਾਰ ਪਸ਼ੂ ਲੈ ਕੇ ਆਏ ਆ, ਚਾਰੇ ਮੱਝਾਂ?
ਹਾਂ, ਤਿੰਨ ਮੱਝਾਂ ਨੇ ਜੀ, ਇੱਕ ਚੌਥੀ ਵੱਛੀ ਹੈ।
ਅੱਛਾ, ਚੌਥੀ ਵੱਛੀ ਆ ਗਈ।
ਹਾਂਜੀ।
ਤੇ ਜਿਹੜੀ ਬਾਈ ਆਪਾਂ ਪਹਿਲੀ ਮੱਝ ਨੰਬਰ ਤੇ ਆਪਾਂ ਮੱਝ ਤੋਰ ਕੇ ਦਿਖਾਈ ਸੀ, ਉਹਦਾ ਕੀ ਰਿਕਾਰਡ ਆ?
2.10 ਆ ਜੀ ਉਹਦਾ ਮੁੱਲ।
ਠੀਕ ਆ ਜੀ।
17 ਕਿਲੋ ਦੁੱਧ ਹੈ ਜੀ।
17 ਕਿਲੋ ਦੁੱਧ ਆ, 2.10 ਮੁੱਲ ਰੱਖਿਆ। ਤੇ ਕਿੰਨਵੇਂ ਸੂਏ ਹੁਣ?
ਤੀਜੇ ਸੂਏ ਸੂਈ ਵੀ ਹੈ ਜੀ।
ਤੀਜੇ ਸੂਏ ਸੂਈ ਹੋਈ ਆ। ਕਿੰਨਾ ਦੁੱਧ ਆ ਹੁਣ? 17 ਕਿਲੋ?
17 ਕਿਲੋ ਜੀ।
ਤੇ ਹੁਣ ਪੀਕ ਲੈਵਲ ਵਾਲਾ ਗਾ?
ਹਾਂਜੀ, ਹਾਂ ਜੀ,
ਠੀਕ ਆ ਜੀ, ਯਾਨੀ ਕੰਡੇ ਵਾਲਾ 17 ਕਿਲੋ ਆ।
ਹਾਂ ਜੀ।
ਤੇ ਮਾਣ ਤਾਣ ਕਿੰਨੇ ਚ ਹੋ ਜਾਊਗਾ?
ਮਾਣ ਤਾਣ ਕਰਦੇ 1.60 ਦੀ ਦੇ ਦਾਂਗੇ ਜੀ।
1.60 ਦੀ ਦੇਣੀ ਆ, 2.10 ਮੁੱਲ ਰੱਖਿਆ।
ਹਾਂਜੀ।
ਠੀਕ ਆ। ਤੇ ਸਾਫ ਸੁਥਰੀ ਆ, ਥਣਾਂ ਥੁਣਾਂ ਤੋਂ ਕਿਵੇਂ ਆ?
ਓਕੇ ਆ ਜੀ ਐਨ।
ਠੀਕ ਆ। ਤੇ ਜਿਹੜੀ ਦੂਜੇ ਨੰਬਰ ਤੇ ਆ ਤੋਰ ਕੇ ਦਿਖਾਈ ਸੀਗੀ?
ਦੂਜਾ ਨੰਬਰ ਉਹਦਾ 1.80 ਮੁੱਲ ਹੈ ਜੀ।
ਉਹਦਾ 1.80 ਮੁੱਲ ਆਗਾ।
ਹਾਂ ਜੀ, ਜੈਸ ਨੋ ਡੇਢ ਦੀ ਦੇਣੀ ਹੈ।
ਤੇ ਜੈਸ ਨੋ ਡੇਢ ਦੀ ਦੇਣੀ ਆ ਉਹ, 1.80 ਮੁੱਲ ਆ।
ਉਹਦੇ ਥੱਲੇ 13 ਕਿਲੋ ਦੁੱਧ ਹੈ ਜੀ।
ਉਹ ਕਿਵੇਂ ਸੂਏ ਆ ਗਈ?
ਤੀਜੇ ਸੂਏ ਉਹ ਹੈ ਜੀ।
ਤੀਜੇ ਸੂਏ ਉਹ ਆ ਗਈ।
ਹਾਂ ਜੀ, 13 ਲੀਟਰ ਦੁੱਧ ਜੀ।
13 ਲੀਟਰ ਦੁੱਧ ਆ ਗਈ। ਉਹਦੇ ਥੱਲੇ ਬੱਚਾ ਕੀ ਆ?
ਕੱਟੀਆਂ ਦੋਨਾਂ ਮਗਰ ਜੀ।
ਦੋਨਾਂ ਮਗਰ ਕੱਟੀਆਂ ਆ ਗਈ।
ਕੱਟੀਆਂ, ਹਾਂ।
ਠੀਕ ਆ, ਹੋ ਜੂ ਮਾਣ ਤਾਣ ਚ ਵੀ ਪੂਰਾ ਹਨਾ?
ਹੋ ਜੂਗਾ ਜੀ।
ਠੀਕ ਆ। ਤੇ ਜਿਹੜੀ ਤੀਜੇ ਨੰਬਰ ਆਈ ਆਪਾਂ ਦਿਖਾਈ ਸੀਗੀ?
1.70 ਮੁੱਲ ਹੈ ਜੀ।
ਉਹਦਾ 1.70 ਮੁੱਲ ਆਗਾ।
ਹਾਂ, ਡੇਢ ਦੀ ਉਹ ਦੇਣੀ।
ਡੇਢ ਦੀ ਦੇਣੀ। ਉਹ ਕਿਵੇਂ ਸੂਏ ਆ?
ਤੀਜੇ ਸੂਏ ਸੂਈ ਵੀ ਹੈ ਜੀ।
ਤੀਜੇ ਸੂਏ ਸੂਏ, ਉਹਦਾ ਦੁੱਧ?
12 ਕਿਲੋ।
ਉਹਦਾ 12 ਕਿਲੋ ਆ।
ਹਾਂਜੀ।
ਜਾਣੀ ਇਹ ਆਪਣੇ ਘਰੇ ਹੀ ਸੂਈਆਂ ਨੇ ਜਾਂ ਫਿਰ ਵਪਾਰ ਦਾ ਕੰਮ ਆ ਜਾਂ ਘਰ ਦਾ?
ਘਰੇ ਜੀ, ਘਰੇ ਘਰੇ। ਹਾਂਜੀ, ਵਪਾਰ ਦਾ ਘਰੇ।
ਵਪਾਰ ਦਾ ਕੰਮ ਆ। ਏਰੀਆ ਕਿਹੜਾ ਆਪਣਾ, ਨਾਂ ਤੇ ਐਡਰੈਸ ਬੋਲ ਦਿਓ।
ਪਿੰਡ ਰਾੜਮਾ, ਜ਼ਿਲ੍ਹਾ ਮਲੇਰਕੋਟਲਾ ਵੀਰੇ।
ਠੀਕ ਹੈ ਜੀ, ਨੰਬਰ ਜੀ?
8427804596।
ਇੱਕ ਵਾਰੀ ਰਿਪੀਟ ਕਰ ਦਿਓ ਜੀ।
8427804596।
ਠੀਕ ਆ ਜੀ। ਇੱਕ ਆਪਣੇ ਕੋਲ ਬੱਸੀ ਆ ਨਾ?
ਹਾਂਜੀ, ਬੱਸੀ।
ਉਹ ਸੂਣ ਵਾਲੀ ਆ?
ਉਹਦਾ ਸੂਈ ਵੀ ਹੈ ਜੀ।
ਅੱਛਾ, ਸੂਈ ਹੋਈ ਆ ਵੀ। ਉਹਦੇ ਮਗਰ ਕੀ ਆ?
ਹਾਂਜੀ, ਤੀਜਾ ਦਿਨ ਸੂਈ ਨੂੰ 24 ਕਿਲੋ ਬੌਲਾ ਉਹਦੇ ਥੱਲੇ ਜੀ। ਮੁੱਲ ਉਹਦਾ ਡੇਢ ਹੈ, 1.20 ਦੀ ਦਵਾਂਗੇ।
ਠੀਕ ਆ ਜੀ। 1.20 ਦੀ ਉਹ ਦੇਣੀ ਆ। ਤੀਜਾ ਸੂਆ, ਮਗਰ ਬੱਸਾ।
ਹਾਂਜੀ।
24 ਕਿਲੋ ਬੌਲਾ ਗਾ। ਕਿੰਨਾ ਕਰ ਜੂ ਪੀਕ ਲੈਵਲ?
30 ਕਿਲੋ ਦੀ ਆਸ ਹੈ ਜੀ।
30 ਕਿਲੋ ਦੀ ਆਸ ਆ ਗਈ। ਮਾਣ ਤਾਣ ਸਾਰੀਆਂ ਚ ਹੋ ਜਾਣਗੇ?
ਹਾਂਜੀ ਹਾਂਜੀ।
ਠੀਕ ਆ। ਤੇ ਬੱਸੀ ਤੋਰ ਕੇ ਦਿਖਾ ਦਿਓ ਫਿਰ ਮਾੜਾ ਜਿਹਾ।
ਬੱਸੀ ਤੋਰੀਂ ਮਾੜੀ ਜੀ।
ਤੇ ਲਓ ਵੀ ਮਿੱਤਰੋ, ਤੁਹਾਨੂੰ ਆਹ ਤਿੰਨੇ ਮੱਝਾਂ ਡਿਟੇਲ ਲੈ ਕੇ ਦੇਤੀ ਤੇ ਬੱਸੀ ਤੋਰ ਕੇ ਦਿਖਾਉਣੇ ਆ। ਇਹ ਵੀ ਸੂਈ ਹੋਈ ਆ ਗਈ ਤੇ ਮਗਰ ਬੱਸਾ ਗਾ। ਤੇ ਥਣ ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹ ਪਲੂਣ ਆ, ਚਾਰ ਦੰਦ, ਚਾਰ ਦੰਦ ਪਲੂਣ ਆ ਗਈ ਇਹ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਿੱਥੀ ਦਾ ਥਣ ਲੱਗੇ ਨੇ, ਛੋਟਾ ਥਣ ਲੱਗਿਆ, ਬਹੁਤ ਸੋਹਣੀ ਆ, ਬੇਲ ਬੂਲ ਵੀ ਬਹੁਤ ਸੋਹਣੀ ਆ ਗਈ। ਤੇ ਦੇਖ ਸਕਦੇ ਹੋ।
ਸੀਲ ਮਰਜੀ ਬੈਠ ਕੇ।
ਦੇਖੋ, ਜਿਵੇਂ ਬਾਈ ਹੱਥ ਫੇਰਦਾ ਪੂਰੀ ਸੀਲ ਆ ਨਾ, ਬਾਹਰੇ ਖੜੀ ਆ ਗਈ, ਬਹੁਤ ਸੀਲ ਆ ਬੱਸੀ। ਤੇ ਕੱਦ ਕਾਠ ਦੀ ਵੀ ਠੀਕ ਆ। ਤੇ ਫੇਸ ਕੁਆਲਿਟੀ ਦੇਖੋ ਕਿੰਨੀ ਸੋਹਣੀ ਆ, ਫੇਸ ਕੁਆਲਿਟੀ ਵੀ ਠੀਕ ਠਾਕ ਆ, ਵਧੀਆ ਸੋਹਣੀ ਆ ਗਈ। ਤੇ ਬਾਈ ਉਹ ਨਾ ਡੇਢ ਦੀ ਦੇਣੀ ਆ ਗਈ, ਮਗਰ ਬੱਸਾ ਗਾ, 24 ਕਿਲੋ ਬੌਲਾ ਗਾ।
ਤੇ ਤੁਹਾਨੂੰ ਸਾਰੇ ਤਿੰਨੇ ਮੱਝਾਂ ਜਾਂ ਬੱਸੀ ਜਾਂ ਕੋਈ ਹੋਰ ਪਸ਼ੂ ਜੇ ਲੈਣਾ ਤੇ ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ। ਤੇ ਇਹਨਾਂ ਤਿੰਨਾਂ ਪਸ਼ੂਆਂ ਦੇ ਵਿੱਚੋਂ ਜਾਂ ਬੱਸੀ ਚੋਂ ਜਾਂ ਘਰੇ ਵੀ ਕੋਈ ਹੋਰ ਪਸ਼ੂ ਹੁੰਦੇ ਆ ਤੇ ਨੰਬਰ ਤੇ ਐਡਰੈਸ ਲੈ ਕੇ ਦੇਤਾ, ਤੇ ਬਾਈ ਉਹਨਾਂ ਨਾਲ ਕਰ ਲਿਓ ਸੰਪਰਕ। ਲਓ ਵੀ ਮਿੱਤਰੋ, ਆਹ ਗਾਂ ਦੇਖੋ ਕਰਾਂ, ਥਣ ਹਵਾਨਾ ਤੁਸੀਂ ਦੇਖੋ ਕਰਾਂ, ਥਣ ਹਵਾਨੇ ਤੁਸੀਂ ਦੇਖ ਸਕਦੇ ਹੋ। ਤੇ ਥਣਾਂ ਦੀ ਬਿੱਥੀ ਬੁੱਥੀ ਵਧੀਆ ਜੀ, ਥਣ ਤੁਸੀਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਥਣ ਲੱਗੇ ਹੋਏ ਨੇ, ਹਵਾਨਾ ਵਧੀਆ ਗਾ। ਤੇ ਪਿੱਠ ਪੁੜੀ ਦੇਖੋ ਕਰਾਂ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਲੰਬੀ ਲੁੰਜੀ ਆ ਵਧੀਆ। ਤੇ ਆਹ ਬੱਚਾ ਇਹ ਨਾਲ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ ਕੀ ਰਿਕਾਰਡ ਆ ਇਹਦਾ। ਫੇਸ ਕੁਆਲਿਟੀ ਦੇਖੋ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਉਹ ਇਹਦਾ ਬੱਚਾ ਨਾਲ। ਤੇ ਪੁੱਛਦੇ ਆ ਬਾਈ ਨੂੰ ਰਿਕਾਰਡ ਇਹਦਾ ਕੀ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਹੜੀ ਵੀਰੇ ਗਾਂ ਤੋਰ ਕੇ ਆਈ ਆ, ਕੀ ਰਿਕਾਰਡ ਆ ਇਹਦਾ?
ਇਹ ਥੱਲੇ ਦੁੱਧ ਹੈਗਾ 16-17 ਕਿਲੋ ਜੀ।
16-17 ਕਿਲੋ ਆ। ਹੁਣ ਕਿੰਨਵੇਂ ਸੂਏ ਆ?
ਇਹ ਚੌਥਾ ਸੂਆ ਸੂਈ ਹੈ ਜੀ।
ਚੌਥੇ ਸੂਏ ਸੂਣਾ ਹੁਣ। ਤੀਜੇ ਸੂਏ ਕਿੰਨਾ ਦੁੱਧ ਦਿੱਤਾ?
ਇਹ ਸੂਈ ਵੀ ਹੈ ਜੀ।
ਅੱਛਾ, ਸੂਈ ਹੋਈ ਆ।
ਹਾਂਜੀ।
ਤੇ ਤੀਜੇ ਸੂਏ ਕਿੰਨਾ ਦੁੱਧ ਪਾਇਆ ਨੇ?
ਇਹ 20 ਕਿਲੋ ਦੇ ਦੁੱਧ ਤੇ ਜਾਂਦੀ ਹੈ ਜੀ, ਪੀਕ ਤੇ ਆ ਗਈ।
ਓਕੇ।
ਹਾਂਜੀ।
ਹੁਣ ਕਿੰਨਾ ਕਰ ਜੂਗੀ?
ਹੁਣ ਇਸ ਵਕਤ ਵੀ ਇਹ ਥੱਲੇ ਬੋਲਾ ਹੋਊਗਾ 16-17 ਕਿਲੋ ਜੀ।
16-17 ਕਿਲੋ ਆ, ਯਾਨੀ 20-22 ਕਿਲੋ ਹੁਣ ਦੇ ਦੂ ਫੇਰ, ਹਨਾ?
ਬੜੇ ਆਰਾਮ ਨਾਲ ਕਰਦੀ ਹੈ।
ਠੀਕ ਆ, ਕੀ ਮੁੱਲ ਕਰਿਆ?
ਇਹਦਾ ਮੁੱਲ 60,000 ਰੁਪਏ ਜੀ।
60,000 ਰੁਪਇਆ, ਦੇਣ ਲੈਣ?
ਦੇਣ ਲੈਣ ਕੋਈ ਨਹੀਂ, ਮਾਣ ਤਾਨ ਕਰ ਦਾਂਗੇ।
ਠੀਕ ਆ, ਕਿਹੜਾ ਏਰੀਆ ਆਪਣਾ?
ਆਪਣਾ ਜੀਰਾ ਜੀ, ਵਕੀਲਾਂ ਵਾਲਾ ਪਿੰਡ ਹੈ ਜੀ।
ਜੀਰਾ। ਨਾਮ?
ਨਾਮ ਨਿੰਦਰ ਹੈ ਜੀ।
ਨੰਬਰ ਬੋਲ ਦਿਓ।
8284026468 ਜੀ।
ਰਿਪੀਟ ਕਰ ਦਿਓ।
8284026468 ਜੀ।
ਹੋ ਜੂ ਮਾਣ ਤਾਨ ਹੋਰ?
ਹੋ ਜੂਗਾ ਜੀ, ਆਪਣੇ ਕੋਲੇ ਵੱਛੀਆਂ ਵੀ ਹੁੰਦੀਆਂ ਜੇ ਕਿਸੇ ਵੀਰ ਨੇ ਵੱਛੀਆਂ ਲੈਣੀਆਂ ਹੋਣ ਤਾਂ।
ਖੀਰੀਆਂ ਵੱਛੀਆਂ?
ਖੀਰੀਆਂ ਦੋਂਦੀਆਂ ਸਾਰੀਆਂ ਹੁੰਦੀਆਂ ਜੀ।
ਠੀਕ ਆ, ਯਾਨੀ ਘਰੇ ਕਿੰਨੇ ਕੁ ਪਸ਼ੂ ਹੁੰਦੇ ਨੇ?
ਘਰੇ ਹੁੰਦੇ ਆ 10-12 ਪਸ਼ੂ ਜੀ।
ਜਾਣੀ ਇਕੱਲੀਆਂ ਗਾਵਾਂ ਦਾ ਕੰਮ ਆ ਕਿ ਵੱਛੀਆਂ ਵੀ ਨਾਲ ਆ?
ਵੱਛੀਆਂ ਦਾ ਵੀ ਆ, ਗਾਵਾਂ ਦਾ ਵੀ ਆ ਜੀ।
ਮੱਝਾਂ ਦਾ ਨਹੀਂ ਹੈਗਾ?
ਮੱਝਾਂ ਦਾ ਵੀ ਕਰ ਲੈਂਦੇ ਜੀ।
ਠੀਕ ਆ, ਜਾਣੀ ਮਿਕਸ ਹੀ ਆ ਕੰਮ ਸਾਰਾ।
ਹਾਂਜੀ ਹਾਂਜੀ, ਸਾਰਾ ਕੰਮ ਹੀ ਹੁੰਦਾ ਬਿਲਕੁਲ ਵੀਰੇ, ਗਾਰੰਟੀ ਨਾਲ ਦਿਆਂਗੇ, ਚਵਾ ਕੇ ਦਿਆਂਗੇ, ਜਿਹੜੀ ਗੱਲ ਹੋਈ ਉਹੀ ਹੋਊ।
ਗਰੰਟੀ ਵਾਲੇ ਪਸ਼ੂ ਹੁੰਦੇ ਆ ਵਧੀਆ? ਠੀਕ ਆ, ਯਾਨੀ ਘਰੋਂ ਚਵਾ ਕੇ ਆ ਤਸੱਲੀ ਕਰਕੇ ਲੈ ਸਕਦਾ।
ਹਾਂਜੀ ਹਾਂਜੀ ਬਾਈ।
ਠੀਕ ਆ, ਧੰਨਵਾਦ ਬਾਈ। ਲਓ ਬਾਈ, ਆ ਗਾਂ ਚੈੱਕ ਕਰ ਲਓ, ਜੇ ਬਾਈ ਨੂੰ ਕਿਸੇ ਨੂੰ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਬਾਈ ਕੋਲ ਘਰੇ ਵੀ ਪਸ਼ੂ ਹੁੰਦੇ ਨੇ ਤੇ ਘਰੇ ਵੀ ਨਿਗਾਹ ਮਾਰ ਕੇ ਤੁਸੀਂ ਪਸ਼ੂ ਲੈ ਸਕਦੇ ਹੋ। ਧੰਨਵਾਦ ਬਾਈ ਬਾਕੀ ਸਾਰੇ ਵੀਰਾਂ ਦਾ। ਲਓ ਜੀ ਕਿਸਾਨ ਵੀਰੋ, ਆਹ ਗਾਂ ਚੈੱਕ ਕਰੋ, ਸੂਣ ਵਾਲੀ ਆ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਿੱਥੀ ਵਾਲੇ ਥਣ ਲੱਗੇ ਨੇ ਤੇ ਥਣ ਦੇਖ ਲਓ, ਮੂਹਰਲੇ ਥਣ ਵੱਡੇ ਨੇ, ਜਿਹੜੇ ਛੋਟੇ ਨੇ, ਬਿੱਥੀ ਆ, HF ਦਾ। ਤੇ ਫੇਸ ਕੁਆਲਿਟੀ ਦੇਖੋ ਕਰਾ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਢਾਂਚੇ ਦੇਖਿਓ, ਸੂਣ ਵਾਲੀ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਮੁੱਲ ਰਿਕਾਰਡ ਕਰਦਾ, ਕੀ ਦੁੱਧ ਦਾ ਰਿਕਾਰਡ ਹੈ ਇਹਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਬਾਈ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਬਾਈ ਇਹ ਦੂਜੇ ਸੂਏ ਸੂਣੀ ਆ, ਪਹਿਲਾਂ ਨੇ ਬਾਈ 18 ਕਿਲੋ ਦੁੱਧ ਭਰਿਆ ਹੈ।
ਪਹਿਲਾਂ ਨੇ 18 ਕਿਲੋ ਕੱਢਿਆ, ਯਾਨੀ ਦੂਜੇ ਸੂਏ ਸੂਣਾ ਹੁਣ।
ਹਾਂਜੀ ਹਾਂਜੀ ਬਾਈ ਜੀ।
ਕਿੰਨੇ ਕੁ ਦਿਨ ਬਾਕੀ ਨੇ?
ਹਾਂਜੀ, ਦੂਜੇ ਬਾਈ 8 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
8 ਤਰੀਕ, ਹਜੇ ਤਾਂ ਦਿਨ ਪਏ ਨੇ ਹਨਾ ਕਾਫੀ, 15 ਦਿਨ ਪਏ ਨੇ ਹਨਾ, ਅਜੇ 15 ਦਿਨ ਹੀ ਕੱਚੀ ਆ।
ਹਾਂਜੀ ਹਾਂਜੀ, 15 ਦਿਨ 16 ਪਏ ਆ ਜੀ। ਹਾਂਜੀ ਹਾਂਜੀ।
ਕੀ ਮੁੱਲ ਕਰਿਆਗਾ?
ਮੁੱਲ ਬਾਈ 85,000 ਕਰਦੇ ਆ।
85,000 ਮੁੱਲ ਕਰਿਆ, ਕਿੰਨੇ ਦੇਣੀ ਆ?
ਬਾਈ ਹਾਂ ਨਾ 75,000 ਦੀ ਦਿਆਂਗੇ।
75,000 ਦੀ ਹਾਂ ਨਾ ਆ ਗਈ।
ਹਾਂਜੀ ਹਾਂਜੀ।
ਠੀਕ ਆ। ਤੇ ਵਪਾਰ ਦਾ ਕੰਮ ਆ ਜਾਂ ਫਿਰ ਘਰ ਦੀ?
ਹਾਂਜੀ, ਵਪਾਰ ਦਾ ਕੰਮ।
ਠੀਕ ਆ। ਤੇ ਕਿਹੜਾ ਏਰੀਆ, ਨਾਂ ਐਡਰੈਸ ਆਪਣਾ?
ਨਾਮ ਮੇਰਾ ਰਾਜਵੀਰ ਸਿੰਘ ਹੈ ਜੀ, ਪਿੰਡ ਆਪਣਾ ਨੌਸ਼ਹਿਰਾ ਆਪਣਾ, ਡਿਸਟ੍ਰਿਕਟ ਤਰਨਤਾਰਨ ਜੀ।
ਤਰਨ ਤਾਰਨ ਏਰੀਆ।
ਹਾਂਜੀ।
ਨੰਬਰ ਬੋਲ ਦਿਓ ਵੀਰੇ।
ਨੰਬਰ 9872292955।
ਇੱਕ ਵਾਰੀ ਹੋਰ ਬੋਲ ਦਿਓ।
9872292955।
ਘਰੇ ਵੀ ਪਸ਼ੂ ਹੁੰਦੇ ਨੇ ਆਪਣੇ?
ਘਰੇ ਬਾਈ ਮੇਰੇ ਕੋਲ 10 ਤੋਂ 12 ਪਸ਼ੂ ਹੁੰਦੇ ਆ ਜ਼ਿਆਦਾਤਰ।
ਮੱਝਾਂ ਗਾਵਾਂ ਦੋਨੇ ਹੀ?
ਮੱਝਾਂ ਹੁੰਦੀਆਂ ਜ਼ਿਆਦਾਤਰ।
ਠੀਕ ਆ।
ਗਾਂ ਆਪਾਂ ਜਿਹੜੀ ਆ ਘੱਟ ਹੀ ਲਈ।
ਗਾਂ ਕਰਦੇ ਨੇ, ਮੱਝਾਂ ਦਾ ਕੰਮ ਆ।
ਹਾਂਜੀ, ਮੱਝਾਂ।
ਉੱਚੇ ਮੁੱਲ ਦੀਆਂ ਹੁੰਦੀਆਂ ਜਾਂ ਫਿਰ ਹੁੰਦੀਆਂ ਨੀਵੇਂ ਵਾਲੀਆਂ ਵੀ?
ਮੱਝਾਂ ਬਾਈ ਤਕਰੀਬਨ ਜ਼ਿਆਦਾਤਰ ਲੱਖ ਤੋਂ ਬਾਹਰ ਵਾਲੀਆਂ ਹੁੰਦੀਆਂ, 15 16 18 ਕਿਲੋ ਵਾਲੀਆਂ ਨੇ, ਹਾਂਜੀ।
ਲੱਖ ਤੋਂ ਉੱਚੇ ਮੁੱਲ ਵਾਲੀਆਂ ਨੇ। ਠੀਕ ਆ, 10-15 ਲੀਟਰ ਵਾਲੀ ਹੁੰਦੀ ਆ ਵਧੀਆ।
ਹਾਂਜੀ।
ਰਿਕਾਰਡ ਵਾਲੀਆਂ ਵੀ ਆ ਜਾਂਦੀਆਂ ਹੋਣਗੀਆਂ ਫਿਰ?
ਹਾਂਜੀ, ਚੰਗੀ ਝੋਟੀ ਆ ਜਾਂਦੀ ਹੈ ਜੀ, 2 2 2.5 2.5 3 3 ਲੱਖ ਤੱਕ ਝੋਟੀ ਆ ਜਾਂਦੀ।
ਠੀਕ ਆ, ਓਕੇ, ਧੰਨਵਾਦ ਬਾਈ। ਲਓ ਬਾਈ, ਇਹ ਦੂਜੇ ਸੂਏ ਆ, ਜੇ ਬਾਈ ਨੂੰ ਕਿਸੇ ਨੂੰ ਪਸੰਦ ਆਉਂਦੀ ਆ ਤੇ ਆ ਬਾਈ ਨੂੰ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ।